ਸਰਕਾਰ ਨੂੰ ਸੁਪਰੀਮ ਕੋਰਟ ਨੇ ਗ੍ਰੀਨ ਟਿਊਬਵੈੱਲ ਲਗਾਉਣ ਦੇ ਹੁਕਮ ਦਿੱਤੇ ਸੀ, ਪਰੰਤੂ ਦੂਜੇ ਪਾਸੇ ਉੱਥੇ ਹੀ ਸਰਕਾਰ ਜਿਹੜਾ ਕਿ ਹੁਕਮਾਂ ਨੂੰ ਲਾਗੂ ਕਰਨ ਦੀ ਬਜਾਏ ਕਿਸਾਨਾਂ ਦੇ ਉੱਤੇ ਧੱਕੇਸ਼ਾਹੀ ਕਰ ਰਹੀ ਹੈ ਤੇ ਵੱਡੇ ਇਲਜ਼ਾਮ ਜਿਹੜੇ ਕਿ ਹੁਣ ਫਿਰ ਤੋਂ ਕਿਸਾਨਾਂ ਨੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਤੇ ਉੱਥੇ ਹੀ ਅੱਜ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਹੈ ਸਰਕਾਰ ਦੇ ਖਿਲਾਫ ਕਰਨ ਜਾ ਰਹੇ ਨੇ। ਕਿਸਾਨ ਜਥੇਬੰਦੀਆਂ ਦੇ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਸਾਡੀਆਂ ਮੰਗਾਂ ਤਾਂ ਕੀ ਮੰਨਣੀਆਂ, ਸਗੋਂ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਤੇ ਉੱਥੇ ਹੀ ਪਰਚੇ ਤੋਂ ਪਰਚਾ ਠੋਕਿਆ ਜਾਂਦਾ ਹੈ। ਤੇ ਜਿਸ ਤੋਂ ਬਾਅਦ ਹੁਣ ਕਿਸਾਨ ਭੜਕਦੇ ਹੋਏ ਨਜ਼ਰ ਆ ਰਹੇ ਨੇ, ਵੱਡੀ ਅਪੀਲ ਕਰ ਦਿੱਤੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੇ ਪ੍ਰਸ਼ਾਸਨ ਨਾਲ ਮਸਲੇ ਸੀਗੇ, ਬੜੇ ਵਾਰੀ ਮੀਟਿੰਗਾਂ ਹੋਈਆਂ, ਅਮਲ ਦੇ ਵਿੱਚ ਕੋਈ ਮੰਗ ਨਹੀਂ ਮੰਨੀ ਗਈ। ਦੂਜੀ ਗੱਲ, ਜਿਹੜਾ ਪਰਾਲੀ ਵਾਲਾ ਇਸ਼ੂ ਹੈ, ਸੁਪਰੀਮ ਕੋਰਟ ਦੀ ਜਿਹੜੀ ਟਿੱਪਣੀ ਆਈ ਹੈ, ਪੰਜਾਬ ਸਰਕਾਰ ਉੱਤੇ ਪੱਬਾਂ ਭਾਰ ਹੋ ਗਈ। ਸਾਰੇ ਜਿਹੜੇ ਆਪਣੇ ਮਹਿਕਮੇ ਸੀ ਪੰਜਾਬ ਸਰਕਾਰ ਨੇ, ਸਾਰੇ ਕਿਸਾਨਾਂ ਦੇ ਖਿਲਾਫ ਲਾਤੇ। ਤਾਂ ਜਿਹੜੇ ਮਤ ਉਸੇ ਸੁਪਰੀਮ ਕੋਰਟ ਨੇ ਇੱਕ ਸਾਡੇ ਹੱਕ ਵਿੱਚ ਆਈ ਸੀ ਗ੍ਰੀਨ ਟ੍ਰਿਬਿਊਨ ਦਾ ਫੈਸਲਾ, ਉਹ ਉਹਨਾਂ ਦੇ ਵਿੱਚ ਰਾਹਤ ਸੀ ਵੀ ਢਾਈ ਕਿੱਲਿਆਂ ਤੱਕ ਦਾ ਜਿਹੜਾ ਕਿਸਾਨ ਹੈ ਉਹਨਾਂ ਨੂੰ ਪੈਸੇ ਦੇਣੇ ਚਾਹੀਦੇ, ਮਸ਼ੀਨਰੀ ਦੇਣੀ ਚਾਹੀਦੀ ਹੈ। ਪੰਜ ਕਿੱਲਿਆਂ ਤੋਂ ਘੱਟ ਵਾਲੇ ਨੂੰ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਕਿੱਲਿਆਂ ਤੱਕ ਸੀ। ਕਿਸੇ ਵੀ ਸਰਕਾਰ ਨੇ ਧੇਲਾ ਨਹੀਂ ਦਿੱਤਾ। ਹੁਣ ਜਦੋਂ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਪੱਬਾਂ ਭਾਰ ਹੋਏ ਨੇ, ਕਿਉਂਕਿ ਜਿਵੇਂ ਇਹਨਾਂ ਨੂੰ ਇਹ ਲੱਗਦਾ ਕਿ ਕਿਸਾਨਾਂ ਕੋਲੇ ਬੜੇ ਪੈਸੇ ਨੇ, ਇਹਨਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾ ਕੇ ਹੁਣ ਜੁਰਮਾਨੇ ਕਰਨੇ ਨੇ, ਜੇਲ੍ਹਾਂ ਦਾ ਭੇਜਣੇ ਨੇ, ਤਾਂ ਅਸੀਂ ਇਸ ਗੱਲ ਨੂੰ ਮੰਨ ਕੇ ਅੱਜ ਹੀ ਪਹਿਲਾਂ ਬਈ ਤੁਹਾਨੂੰ ਕਿੰਨੇ ਚਾਹੀਦੇ, ਅਸੀਂ ਸਾਰੇ ਕਿਸਾਨਾਂ ਨੇ ਝੋਨਾ ਬੀਜਿਆ, ਸਾਰਿਆਂ ਨੇ ਵੇਚਣਾ ਹੈ, ਸਾਰਿਆਂ ਨੇ ਫਿਰ ਉਹ ਵਾਹਣ ਵਿਹਲਾ ਕਰਕੇ ਕਣਕ ਬੀਜਣੀ ਆ। ਤੁਹਾਡੇ ਕੋਲੇ ਸਰਕਾਰ ਦਾ ਕੀ ਪ੍ਰਬੰਧ ਹੈ? ਪ੍ਰਬੰਧ ਹੈ ਨਹੀਂ। ਤੁਸੀਂ ਜੁਰਮਾਨਾ ਵਸੂਲਣਾ ਕਿਸਾਨਾਂ ਤੋਂ, ਜੇਲ੍ਹ ਭੇਜਣਾ, ਫਿਰ ਦਿਓ ਲਿਸਟ, ਅਸੀਂ ਤਿਆਰ ਆ। ਤਾਂ ਅੱਜ ਵੀ ਜਿਹੜੀ ਮੀਟਿੰਗ ਹੈ ਬੇਸਿੱਟਾ ਰਹੀ। ਮੈਂ ਖਾਸ ਕਰਕੇ ਪੂਰੇ ਪੰਜਾਬ ਦੇ ਸਾਡੇ ਆਗੂਆਂ ਨੂੰ, ਵਰਕਰਾਂ ਨੂੰ ਤੇ ਕਿਸਾਨਾਂ ਨੂੰ ਵੀ ਇਸ ਇਸ਼ੂ ਤੇ ਪੂਰੇ ਤਿਆਰ ਰਹੋ ਕਿ ਸਰਕਾਰ ਨੇ ਧਮਕਾ ਕੇ ਡਰਾ ਕੇ ਕਿਸਾਨਾਂ ਤੋਂ ਪੈਸੇ ਵਸੂਲਣੇ ਨੇ। ਤਾਂ ਖਾਸ ਕਰਕੇ ਜਿਹੜਾ ਮੈਂ ਬਠਿੰਡਾ ਜ਼ਿਲ੍ਹੇ ਵੱਲੋਂ ਵਧਾਈ ਦਿੰਦਾ ਸਾਡੀ ਕਮੇਟੀ ਨੂੰ, ਜਿਹੜਾ ਉਹਨਾਂ ਨੇ ਮੌਕੇ ਦੀ ਨਬਜ਼ ਸਮਝਦੇ ਹੋਏ ਪ੍ਰੋਗਰਾਮ ਦੇਤਾ ਤੇ ਇਹਨੂੰ ਧਰਨੇ ਨੂੰ ਵੀ ਅਣਮਿੱਥੇ ਸਮੇਂ ਚਲਾਉਣ ਦਾ ਫੈਸਲਾ ਕਰ ਲਿਆ ਵੀ ਜਿੰਨਾ ਚਿਰ ਸਰਕਾਰ ਇਹਦਾ ਪੱਕਾ ਹੱਲ ਨਹੀਂ ਕੱਢਦੀ, ਪੱਕਾ ਸਬੂਤ ਨਹੀਂ ਦਿੰਦੀ, ਸਾਡੀਆਂ ਮੰਗਾਂ ਲਾਗੂ ਨਹੀਂ ਕਰਦੀ, ਤਾਂ ਓਨਾ ਚਿਰ ਅਸੀਂ ਬਠਿੰਡੇ ਜਿਹੜਾ ਧਰਨਾ ਨਹੀਂ ਉਠਾਵਾਂਗੇ। ਤਾਂ ਖਾਸ ਕਰਕੇ ਜਿਹੜਾ ਬਠਿੰਡਾ ਜ਼ਿਲ੍ਹੇ ਵਾਲੇ ਸਾਡੇ ਢਾਈ ਤਿੰਨ ਸੌ ਕਿਸਾਨ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ ਭਰਾਵੋ, ਕੱਲੇ ਪਿੰਡਾਂ 'ਚ ਬੈਠੇ, ਖੁੰਡਾਂ ਤੇ ਬੈਠੇ, ਸੱਥਾਂ 'ਚ ਬੈਠੇ ਆਪਾਂ ਚਰਚਾ ਕਰਾਂਗੇ ਵੀ ਪਰਾਲੀ ਦਾ ਕੀ ਹੋਣਾ ਹੈ। ਜਿਹੜਿਆਂ ਨੇ ਤੁਹਾਡੇ ਪੁਲਿਸ ਭੇਜਣੀ ਹੈ, ਜਿਹੜਿਆਂ ਨੇ ਤੁਹਾਨੂੰ ਜੁਰਮਾਨਾ ਕਰਨਾ ਹੈ, ਜਿਹੜਿਆਂ ਨੇ ਤੁਹਾਨੂੰ ਜੇਲ੍ਹ ਭੇਜਣਾ ਹੈ, ਅਸੀਂ ਉਹਦੇ ਅੱਜ ਬਾਹਰ 'ਚ ਬੈਠੇ ਹਾਂ। ਮਾਰੋ ਹੰਬਲਾ, ਪੰਚਾਇਤਾਂ ਨੂੰ ਬੇਨਤੀ ਹੈ, ਕਲੱਬਾਂ ਨੂੰ ਬੇਨਤੀ ਹੈ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚੋਂ ਹਰੇਕ ਪਿੰਡਾਂ ਵਿੱਚੋਂ ਟਰੈ ਟਰਾਲੀਆਂ, ਜਿਹੜਾ ਆਪਣਾ ਮੋਰਚਾ ਲੱਗਿਆ ਕੱਲ ਨੂੰ ਸਵੇਰ ਦਸ ਵਜੇ ਇੱਥੇ ਆਓ, ਨਾਲੇ ਪਿੰਡਾਂ ਦੇ ਵਿੱਚੋਂ ਦੁੱਧ ਲੰਗਰ ਪਾਣੀ ਲੈ ਕੇ ਤਾਂ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਬਠਿੰਡੇ ਪ੍ਰਸ਼ਾਸਨ ਦੇ ਬਾਹਰ 'ਚ ਬੈਠੀਏ ਤਾਂ ਮੰਗਾਂ ਲਾਗੂ ਕਰਵਾ ਲਾਂਗੇ। ਜੇ ਭਰਾਵੋ ਚਰਚਾ ਕਰਦੇ ਰਹੇ ਵੀ ਹਜੇ ਆਪਾਂ ਨੂੰ ਕੀ ਲੋੜ ਹੈ, ਫਿਰ ਸਰਕਾਰ ਨੇ ਇਹਨੂੰ ਮੌਕਾ ਦੇਣਾ ਤਾਂ ਸਾਡੇ ਤੇ ਜੁਰਮਾਨੇ ਵਸੂਲਣੇ ਨੇ। ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਕਿਸਾਨਾਂ ਨੇ ਝੋਨਾ ਬੀਜਿਆ ਤੇ ਕਿਸਾਨ ਝੋਨਾ ਵੱਢ ਕੇ ਅਸੀਂ ਮੰਡੀਆਂ ਜਾਣਾ ਤੇ ਵਾਹਣ ਵਿਹਲਾ ਕਰਨਾ ਤੇ ਸਾਡੇ ਤੇ ਇਹਨਾਂ ਨੇ ਪਰਚੇ ਕਰਨੇ ਨੇ, ਹੱਲ ਕੋਈ ਕਰਨਾ ਨਹੀਂ। ਸਮਾਂ ਸਾਡੇ ਕੋਲੇ ਅੱਜ ਕਿ ਇਹਨਾਂ ਦੇ ਬਾਹਰ ਚ ਜ਼ਿਲ੍ਹਾ ਪ੍ਰਸ਼ਾਸਨ ਤੋਂ ਆਪਾਂ ਜਿਹੜੀਆਂ ਮੰਗਾਂ ਲਾਗੂ ਕਰਵਾਈਏ ਤੇ ਨਾਲ ਹੀ ਜਿਹੜਾ ਕੱਲ ਨੂੰ ਜਿਹੜਾ ਐਗਰੀ ਚੱਲਦਾ, ਜਿਹੜੇ ਸਾਡੇ ਡਾਕਟਰ ਹੈ ਵੀ ਕਿਸਾਨਾਂ ਨੂੰ ਅਸੀਂ ਸਮਝਾਵਾਂਗੇ, ਕਿਸਾਨਾਂ ਨੂੰ ਅਸੀਂ ਦੱਸਾਂਗੇ ਤੇ ਕੱਲ ਨੂੰ ਭਾਈ ਕਿਸਾਨ ਮੇਲਾ ਵੀ ਹੈ ਬਠਿੰਡੇ, ਤਾਂ ਉਹਨਾਂ ਤੋਂ ਵੀ ਪੁੱਛਾਂਗੇ ਕਿ ਕਿਸਾਨਾਂ ਨੂੰ ਤੁਸੀਂ ਕੀ ਸਾਨੂੰ ਕੋਈ ਬੀਜ ਦਿੱਤਾ, ਕੋਈ ਸਾਨੂੰ ਇਹਦੇ ਬਦਲ 'ਚ ਕੋਈ ਫਸਲ ਦਾ ਹੋਰ ਦਿੱਤੀ? ਜੇ ਸਾਡੇ ਤੇ ਤੁਸੀਂ ਪਰਚੀ ਕਰਨੇ ਨੇ, ਜੁਰਮਾਨੇ ਕਰਨੇ ਨੇ, ਤਾਂ ਫਿਰ ਐ ਨਹੀਂ ਠੀਕ ਆਉਣਾ। ਜਿਵੇਂ ਤੁਸੀਂ ਨਰਮੇ ਦਾ ਮਾਲਵੇ ਚੋਂ ਤਬਾਹ ਕਰਤਾ, ਉਹ ਫਸਲ ਹੀ ਮਰ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਝੋਨਾ ਹੈ ਇਹਨੂੰ ਹਲਦੀ ਰੋਗ ਪਿਆ ਵਿਆ, ਚੀਨੀ ਰੋਗ ਪਿਆ, ਵਾਇਰਸ ਪਿਆ।